ਇਹ ਲੋਕਾਂ ਦੇ ਟੈਕ ਟੈਕ ਕੜਦੀਆਂ ਇਦਾਂ ਟਪਲਾ ਲਿਆ ਹਾਂ ਹਾਂ ਸਰ ਆ ਦੋ ਕਾਦੀ ਮੂਵ ਕਰ ਦਿਓ ਮਾੜਾ ਜੀ ਪਲੀਜ਼ ਮੈਂ ਮੈਂ ਬਾਅਦ ਚੁੱਕਦਾ ਹਾਂ ਰਿਸਪੌਂਡਰਸ ਨੂੰ ਹਾਂਜੀ ਮੈਂ ਮੈਂ ਬਾਅਦ ਕਰਨਾ ਹਾਂਜੀ ਦੇਖੀ ਗੁਰਿੰਦਰ ਦੇਖੀ ਗੁਰਿੰਦਰ ਆਂਦੇ ਆਂਦੇ ਅੰਦਰ ਆਉਂਦੇ ਆਂਦੇ ਕੈਮਰਾ ਨਹੀਂ ਚਾਲਦਾ ਪਹਿਲਾਂ ਤੁਸੀਂ ਜਾਓ ਬੁਰੂ ਘਰ ਦੇ ਵਿੱਚ ਆਏ ਆ ਜਿਸ ਗੁਰੂ ਘਰ ਬਾਰੇ ਚ ਮੁੱਖ ਮੰਤਰੀ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਚੋਰੀ ਦੇ ਇਲਜ਼ਾਮ ਲਗਾਏ ਜਿਹੜੇ ਕਿ ਬੜੇ ਹੀ ਮੰਦ ਭਾਗੀ ਗੱਲ ਕੀਤੀ ਹੈ ਉਹਨਾਂ ਨੇ ਬਿਨਾਂ ਸੋਚੇ ਸਮਝੇ ਜਾਂ ਕਿਤੇ ਸਿਆਸੀ ਮਜਬੂਰੀ ਕਰਕੇ ਜਾਂ ਆਪਣੇ ਆਪ ਨੂੰ ਕਿਉਂਕਿ ਉਸ ਦਿਨ ਉਹਨਾਂ ਨੇ ਹਕਾਲਤਖਬ ਸਾਹਿਬ ਤੇ ਪੇਸ਼ ਹੋਣਾ ਸੀ ਉਧਰ ਤੇ ਧਿਆਨ ਭਟਕਾਉਣ ਵਾਸਤੇ ਚੋਰੀ ਹੋਏ ਸਰੂਪਾਂ ਦਾ ਇਲਜ਼ਾਮ ਇਸ ਸਥਾਨ ਤੇ ਲਗਾਤਾ ਕਿ 169 ਸਰੂਪ ਇੱਥੇ ਪਏ ਆ ਅੱਜ ਜਿਸੀ ਇੱਥੇ ਆਏ ਆ ਪਹਿਲਾਂ ਵੀ ਫੇਰ ਖੈਰ ਆਉਂਦੇ ਰਾਣਾ ਜੀ ਰਾਣਾ ਗੁਰਜੀਤ ਸਿੰਘ ਜੀ ਅਰਵਿੰਦਰ ਸਿੰਘ ਲਾਢੀ ਸਾਹਿਬ ਜੀ ਤੇ ਨਾਲ-ਨਾਲ ਇੱਥੇ ਦੇ ਨਵੇਂ ਸ਼ਹਿਰ ਦੇ ਸਾਬਕਾ ਐਮਐਲਏ ਸਾਹਿਬ ਅੰਗਤ ਜੀ ਮਰਿੰਦਰ ਢਿੱਲੋਂ ਜੀ ਮਦਨ لال ਜਲਾਲਪੁਰ ਜੀ ਕਾਂਗਰਸ ਪਾਰਟੀ ਦੇ ਹੋਰ ਲੀਡਰ ਸਹਿਬਾਨ ਆ ਜਿਥੇ ਅਸੀਂ ਆਏ ਆ ਇਹ ਤੇ ਅਸੀਂ ਮੱਥਾ ਟੇਕ ਕੇ ਅੰਦਰ ਜਾ ਜਾ ਕੇ ਦੇਖਿਆ ਤਾਂ ਪਿਛਲੇ 30 ਸਾਲਾਂ ਤੋਂ ਲਗਾਤਾਰ ਵੱਡੇ ਹਾਲ ਦੇ ਵਿੱਚ 42 ਤੋਂ 45 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਦੇ ਲਗਾਤਾਰ ਪਰਵਾ ਚੱਲ ਰਿਆ ਆ। ਆਨੰਦ ਆ ਜਾਂਦਾ ਅੰਦਰ ਜਾ ਕੇ। ਫਿਰ ਐਸੀ ਅੰਦਰ ਜਾ ਕੇ ਸੱਚਖੰਡ ਵੀ ਦੇਖਿਆ ਜਿੱਥੇ ਗੁਰੂ ਸਾਹਿਬ ਦੇ ਸਰੂਪਾ ਨੂੰ ਸੰਭਾਲਿਆ ਹੋਇਆ ਹੈ। ਉਹ ਵੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮਾਰਬਲ ਲਗਾ ਕੇ ਬਿਸਤਰੇ ਗੱਦੇ ਲਗਾ ਕੇ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਗੁਰੂ ਸਾਹਿਬ ਦਾ ਇੱਜ਼ਤ ਮਾਣ ਸਤਕਾਰ ਬਰਕਰਾਰ ਰੱਖ ਕੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੇ ਉਹਨਾਂ ਨੂੰ ਰੱਖਿਆ ਹੋਇਆ ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਇੱਥੇ ਕੋਈ ਡੇਰਾਬਾਦ ਨਹੀਂ ਹੈ ਡੇਰੇ ਤੇ ਕੋਈ ਸਾਧੂ ਨਹੀਂ ਬੈਠਾ ਇੱਥੇ ਇੱਕ ਆਮ ਸਧਾਰਨ ਸਿੱਖ ਬੰਦਿਆਂ ਦੀ ਕਮੇਟੀ ਜਿਹੜੀ ਕਿ ਇਹਨਾਂ ਪਿੰਡ ਤੋਂ ਇਕੱਠੀ ਹੋ ਕੇ ਚਲਾ ਰਹੀ ਹੈ ਇੱਥੇ ਦਾ ਪ੍ਰਬੰਧ ਇੰਨਾ ਵਧੀਆ ਹੈ ਕਿ 1916 ਤੋਂ ਲੈ ਕੇ ਮਤਲਬ 100 ਸਾਲ ਤੋਂ ਵੱਧ ਤੋਂ ਇੱਥੇ ਲੰਗਰ ਦੀ ਪ੍ਰਥਾ ਚੱਲ ਰਹੀ ਹੈ ਲਗਾਤਾਰ ਹਜ਼ਾਰਾਂ ਸੰਗਤਾਂ ਰੋਜ਼ ਲੰਗਰ食ਦੀਆਂ ਲੋਕ ਰਸਦ ਵੀ ਦਿੰਦੇ ਆ ਉਸ ਤੋਂ ਇਲਾਵਾ ਵੀ 5 ਕਰੋੜ ਰੁਪਏ ਦਾ ਲਗਭਗ ਬਜਟ ਹੈ ਜਿਹੜਾ ਕਿ ਲੰਗਰ ਪਰ ਲੱਗਦਾ ਹੈ ਤੇ ਇਸ ਨੂੰ ਰਸੋਖਾਨੇ ਦਾ ਨਾਮ ਦਿੱਤਾ ਹੋਇਆ ਉਹ ਸਾਡੇ ਮੁੱਖ ਮੰਤਰੀ ਧੂਤੂ ਨੂੰ ਕਿਸੇ ਨੇ ਦੱਸਿਆ ਹੋਣਾ ਕਿ ਰਸੋਖਾਨਾ ਉਹ ਇਹ ਤਾਂ ਸਮਝਿਆ ਨਹੀਂ ਕਿ ਰਸੋਖਾਨਾ ਚੀਜ਼ ਕੀ ਹੈ ਕਿ ਨੇ ਇਹਨੂੰ ਨਾਮ ਦਿੱਤਾ ਉਹ ਕਹਿੰਦਾ ਜੀ ਰਸੋਈ ਵਿੱਚ 169 ਗੁਰੂ ਗ੍ਰੰਥ ਸਾਹਿਬ ਮਿਲੇ ਹਨ ਸਮਝਦਾ ਹੈ ਨਹੀਂ ਪਤਾ ਲੱਗਿਆ ਨਹੀਂ ਖਾਦੀ ਪੀਤੀ ਵਿੱਚ ਲੇਕਿਨ ਜੋ ਉਹਨਾਂ ਨੇ ਐਕਸ਼ਨ ਕਰਿਆ ਜੋ ਬੋਲਿਆ ਓਹੋ ਬਹੁਤ ਹੀ ਨਿੰਦਣਯੋਗ ਹੈ। ਆਰਜੀ ਨੇ ਸੰਗਤਾਂ ਦੇ ਹਿਰਦਿਆਂ ਨੂੰ ਥੇਸ ਪਹਚਾਈ ਹੈ। ਸਰਕਾਰ ਨੂੰ ਮੁੱਖ ਮੰਤਰੀ ਨੂੰ ਆਪਣੇ ਇਸ ਕਾਰੇ ਤੇ ਮਾਫੀ ਮੰਗਣੀ ਚਾਹੀਦੀ ਹੈ। ਵੈਸੇ ਤਾਂ ਧਾਰਮਿਕ ਭਾਵਨਾਵਾਂ ਨੂੰ ਥੇਸ ਪਹੁੰਚਾਉਣ ਦਾ ਪਰਚਾ ਬਣਦਾ ਉਹਦੇ ਤੇ। ਲੇਕਿਨ ਐਸੀ ਕਹਿਣੇ ਕਿ ਪਰਚਾ ਕਰਨਾ ਕਰਾਉਣਾ ਕਿਹਨੇ ਹੈ ਸਰਕਾਰ ਇਹਨਾਂ ਦੀ ਹੈ। ਪਰ ਉਹਨੂੰ ਮਾਫੀ ਜ਼ਰੂਰ ਮੰਗਣੀ ਚਾਹੀਦੀ ਹੈ। ਇਹਦੀ ਆਦਤ ਹੈ। ਕਿ ਇੱਕ ਵਾਰ ਬਿਨਾਂ ਮਤਲਬ ਦੇ ਪੈ ਜਾਣਾ ਲਗਾਤਾਰ ਇਹ ਬੰਦਾ ਸਿੱਖ ਕੌਮ ਦੇ ਖਿਲਾਫ ਬੋਲਦਾ ਰਿਹਾ ਜਥੇਦਾਰ ਸਾਹਿਬ ਨੂੰ ਐਸਜੀਪੀਸੀ ਨੂੰ ਤੇ ਜਾਦ ਉਹਨਾਂ ਨੇ ਸੱਦਿਆ ਫਿਰ ਭਿੱਜੀ ਬਿੱਲੀ ਬਣ ਕੇ ਉੱਥੇ ਬੈਠ ਗਿਆ ਫੇਰ ਵੀ ਰੱਸੀ ਤਾਂ ਜੜ ਗਈ ਬਟ ਨਹੀਂ ਗਿਆ ਫੇਰ ਵੀ ਕਿਥੇਲਾ ਜਾ ਲੈ ਗਿਆ ਕਹੇ ਜੀ ਮੇਰੇ ਕੋਲ 2000 ਤੁਹਾਡੇ ਖਿਲਾਫ ਸ਼ਿਕਾਇਤਾਂ ਵੀ ਜੇ 2000 ਸ਼ਿਕਾਇਤਾਂ ਸੀ ਤੂੰ 3-4 ਸਾਲ ਦਾ ਕੀ ਕਰਦਾ ਸੀ ਕੱਢੀ ਤਾਂ ਇੱਕ ਵੀ ਨਹੀਂ ਤੂੰ ਇਹ ਬੰਦੇ ਜਿਹੜੇ ਇਹਨਾਂ ਨੂੰ ਸਿੱਖ ਰਿਹਾ ਰਹਿਤ ਮਰਿਆਦਾ ਦਾ ਨਾਂ ਕੁਝ ਪਤਾ ਹੈ ਨਾ ਇਹਨਾਂ ਨੂੰ ਸਿੱਖ ਧਰਮ ਬਾਰੇ ਜਾਣਕਾਰੀ ਹੈ ਆਰਐਸਐਸ ਅਤੇ ਕੇਜਰੀਵਾਲ ਦੀ ਛਾਏ ਤੇ ਇਹ ਮੁੱਖ ਮੰਤਰੀ ਵਾਰ-ਵਾਰ ਸਿੱਖ ਧਰਮ ਨੂੰ ਨੁਕਸਾਨ ਪਹੁੰਚਾਉਣ ਵਾਲੀਆਂ ਗੱਲਾਂ ਕਰਦਾ ਜਥੇਦਾਰ ਸਾਹਿਬ ਨੂੰ ਗਰੰਤੀ ਦੱਸਦਾ ਰਿਹਾ ਐਸਜੀਪੀਸੀ ਦੇ ਖਿਲਾਫ ਬੋਲਦਾ ਰਿਹਾ ਫੋਨ ਇਹ ਬਹੁਤ ਹੀ ਸ਼ਾਨਦਾਰ ਗੁਰਦੁਆਰਾ ਰਾਜਾ ਸਾਹਿਬ ਦਾ ਇੱਥੇ ਦਰਬਾਰ ਇਸ ਵਿੱਚ ਵੀ ਉਸ ਨੇ ਗਲਤ ਬੋਲਿਆ আর ਗਲਤ ਅਲੀਗੇਸ਼ਨ ਲਗਾਏ ਜਿੰਨੀ ਸੰਭਾਲ ਗੁਰੂ ਸਾਹਿਬ ਦੀ ਇੱਜ਼ਤ ਮਾਣ ਮਰਿਆਦਾ ਦੇ ਨਾਲ ਇੱਥੇ ਹੁੰਦੀ ਹੈ ਸ਼ਾਇਦ ਹੋਰ ਕਈ ਜਗ੍ਹਾ ਨਾ ਹੁੰਦੀ ਹੋਵੇ ਜਿੰਨਾ ਵਧੀਆ ਲੰਗਰ ਇੱਥੇ ਚੱਲ ਰਿਹਾ ਹਜ਼ਾਰਾਂ ਸੰਗਤਾਂ ਛਕਦੀਆਂ ਜਿਹਦੇ ਕਰਕੇ ਰਸੋਈ ਖਾਨਾ ਇਸ ਦਾ ਨਾਮ ਰਾਜਾ ਸਾਹਿਬ ਨੇ ਰੱਖਿਆ ਸੀ 19 100 ਸਾਲ ਪਹਿਲਾਂ ਉਹਨਾਂ ਲੰਗਰ ਸ਼ਹਿਰ ਕਿਤੇ ਹੋਰ ਨਾ ਵਰਤਦਾ ਹੋਵੇ ਮੈਂ ਧੰਨਵਾਦੀਆਂ ਇੱਥੇ ਦੀ ਕਮੇਟੀ ਦਾ ਜਿਹੜੀ ਐਨੇ ਵਧੀਆ ਢੰਗ ਦੇ ਨਾਲ ਪ੍ਰਬੰਧ ਕਰਕੇ ਇੱਥੇ ਗੁਰੂ ਸਾਹਿਬ ਦੀ ਬਾਣੀ ਦੇ ਜਾਪ ਕਰਾਉਂਦੇ ਆਂ ਬਾਹਰੋਂ ਤੇ ਦੇਸ਼ ਵਿਦੇਸ਼ ਤੋਂ ਸੰਗਤਾਂ ਇੱਥੇ ਲਗਾਤਾਰ ਪਾਠ ਕਰਾਉਂਦੀ ਹੈ ਲਗਾਤਾਰ 42 ਤੋਂ 45 ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦੀ ਰੱਬੀ ਬਾਣੀ ਦੇ ਪਾਠ ਅਖੰਡ ਪਾਰਟੀ ਦੇ ਚੱਲਦੇ ਰਹਿੰਦੇ ਉਹਨਾਂ ਦਾ ਪ੍ਰਵਾਸ ਦਾ ਲਗਦਾ ਦਾ ਚੱਲ ਆ ਰਹੇ ਹਾਂ ਦਾ ਅਜਿਹੀ ਜਗਾ ਵਿੱਚ ਬੈਠਣਾ ਵੀ ਧਨ ਭਾਗ ਵਾਲਿਆਂ ਨੂੰ ਮਿਲਦਾ ਭਾਗਾਂ ਵਾਲਿਆਂ ਨੂੰ ਮਿਲਦਾ ਸੋ ਮੁੱਖ ਮੰਤਰੀ ਆਪਣੀ ਗੱਲ ਦਾ ਮਾਫੀ ਮੰਗੇ ਤੇ ਜਿਹੜਾ ਕਮੇਟੀ ਪਰ ਐਲੀਗੇਸ਼ਨ ਲਗਾਈ ਉਹਨਾਂ ਨੂੰ ਵਾਪਸ ਲਵੇ ਨਹੀਂ ਸੰਗਤਾਂ ਚ ਰੋ ਜਿਹੜਾ ਪੜਕ ਰਿਹਾ ਇਹ ਜਿਆਦਾ ਵੀ ਪੜਕ ਸਕਦਾ